ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ ਆਪਣੇ Chauhan dairy farm ਤੇ। ਅੱਜ ਦੀ video ਪਿੰਡ ਝੰਡੂਕੇ, ਜ਼ਿਲ੍ਹਾ ਮਾਨਸਾ ਤੋਂ ਹੋਣ ਜਾ ਰਹੀ ਹੈ ਜੀ। ਜੋ ਵੀਰ ਪਹਿਲੀ ਵਾਰ ਆਪਣੇ ਇਸ YouTube channel ਤੇ ਜਾਂ Facebook page ਤੇ video ਵੇਖ ਰਹੇ ਆ, ਜਰੂਰ ਚੈਨਲ ਨੂੰ ਸਬਸਕ੍ਰਾਈਬ ਤੇ ਪੇਜ ਨੂੰ ਫੋਲੋ ਕਰ ਲਓ ਜੀ, ਤਾਂ ਕਿ ਆਪਣੀਆਂ ਆਉਣ ਵਾਲੀਆਂ ਨਵੀਆਂ video ਜਲਦ ਤੋਂ ਜਲਦ ਤੁਹਾਨੂੰ ਵੇਖਣ ਨੂੰ ਮਿਲ ਸਕਣ। ਅੱਜ ਦੀ video ਪਿੰਡ ਝੰਡੂਕੇ, ਜ਼ਿਲ੍ਹਾ ਮਾਨਸਾ ਤੋਂ ਹੈ ਜੀ। ਇੱਥੇ ਵੀਰ ਦੇ ਕੋਲੇ ਕ੍ਰਾਸ ਅਮਰੀਕਨ ਗਾਂ ਪੂਰੇ ਚੰਗੇ ਕੱਦ ਕਾਠ ਦੀ ਸੇਲ ਹੈ ਜੀ। 18 ਦਿਨ ਬਾਕੀ ਹੈ ਸੂਣ ਦੇ। ਦੂਸਰੇ ਸੂਏ ਇਸ ਗਾਂ ਨੇ 35 ਲੀਟਰ ਪਲੱਸ ਦੁੱਧ ਦਿੱਤਾ ਜੀ। ਨੰਬਰ ਵੀਰ ਦਾ ਸਕਰੀਨ ਦੇ ਉੱਪਰ ਦਿੱਤਾ ਹੋਇਆ ਆਪਾਂ, 7347498359। ਹਾਂਜੀ, 7347498359। ਇਸ ਨੰਬਰ 'ਤੇ ਤੁਸੀਂ ਸੰਪਰਕ ਕਰਕੇ ਵੀਰ ਨਾਲ ਗੱਲਬਾਤ ਕਰ ਸਕਦੇ ਹੋ ਅਤੇ ਮੁੱਲ ਤੈਅ ਕਰ ਸਕਦੇ ਹੋ ਜੀ, ਮੁੱਲ ਫੋਨ 'ਤੇ। ਹਾਂਜੀ, ਪਿੰਡ ਝੰਡੂਕੇ ਆ, ਮਾਨਸਾ ਜ਼ਿਲ੍ਹਾ ਹੈਗਾ। ਪੂਰੇ ਚੰਗੇ ਕੱਦ ਕਾਠ ਦੀ ਗਾਂ ਗੀ, ਕਰੌਸ ਅਮਰੀਕਨ ਗਾਂ ਸੇਲ ਹੈ। ਦੂਸਰੇ ਸੂਏ 35 ਪਲੱਸ ਦੁੱਧ ਦਿੱਤਾ ਅਤੇ ਇਸ ਵਾਰ ਤੀਸਰੇ ਸੂਏ ਸੂਣਾ ਇਸ ਗਾਂ ਨੇ। ਬਾਕੀ ਤੁਸੀਂ ਖੁਦ ਚੈੱਕ ਕਰ ਸਕਦੇ ਹੋ ਜੀ ਕੱਦ ਕਾਠ ਪੱਖੋਂ, ਪੂਰੇ ਹੈਵੀ ਵਜ਼ਨ ਦੀ ਅਤੇ ਲੇਵੇ ਪੱਖੋਂ ਵੀ ਤੁਸੀਂ ਖੁਦ ਚੈੱਕ ਕਰ ਸਕਦੇ ਹੋ। ਹਾਂਜੀ, ਪਿੰਡ ਝੰਡੂਕੇ ਹੈ ਜੀ, ਜ਼ਿਲ੍ਹਾ ਮਾਨਸਾ ਗਾ। ਸੈਲਰ ਦੇ ਕੋਲ ਵੀਰ ਦਾ ਘਰ ਹੈਗਾ। ਜੋ ਵੀਰ ਖਰੀਦਣਾ ਚਾਹੁੰਦਾ, ਬਾਈ ਦੇ ਇਸ ਦਿੱਤੇ ਨੰਬਰ 'ਤੇ ਸੰਪਰਕ ਕਰ ਸਕਦਾ ਜੀ, 7347498359। ਅਤੇ ਅਗਰ ਤੁਸੀਂ ਵੀ ਆਪਣੀ ਕਿਸੇ ਵੀ ਜਾਨਵਰ ਜਾਂ ਖੇਤੀਬਾੜੀ ਸੰਬੰਧਿਤ ਸੰਦਾਂ ਦੀ video ਸਾਡੇ YouTube channel ਜਾਂ Facebook page 'ਤੇ ਪਾਉਣੀ ਚਾਹੁੰਦੇ ਹੋ, ਤਾਂ ਸਾਡੇ ਉੱਪਰ ਦਿੱਤੇ ਹੋਏ ਨੰਬਰ 'ਤੇ ਸਾਨੂੰ ਸੰਪਰਕ ਕਰ ਸਕਦੇ ਹੋ ਜੀ। ਨੰਬਰ ਹੈਗਾ ਸਾਡਾ 600 ਪੂਰਾ 6724360। ਹਾਂਜੀ, 600 ਪੂਰਾ 6724360। ਇਸ ਨੰਬਰ 'ਤੇ ਸੰਪਰਕ ਕਰਕੇ ਸਾਨੂੰ WhatsApp message ਕਰ ਸਕਦੇ ਹੋ ਵੀ। ਜੇ ਕ੍ਰੋਸ ਅਮਰੀਕਨ ਗਾਂ ਗੀ, 18 ਦਿਨ ਬਾਕੀ ਹੈ ਜੀ ਇਹਦੇ। ਪਿੰਡ ਝੰਡੂਕੇ ਖੜ੍ਹੀ ਹੈ, ਮਾਨਸਾ ਜ਼ਿਲ੍ਹਾ ਦੇ ਵਿੱਚ। ਗੁਰਪ੍ਰੀਤ ਵੀਰ ਦਾ ਨਾਮ ਹੈਗਾ। ਨੰਬਰ ਵੀਰ ਦਾ ਸਕਰੀਨ ਦੇ ਉੱਪਰ ਦਿੱਤਾ ਹੋਇਆ ਜੀ, 7347498359। ਹਾਂਜੀ, ਬਾਕੀ ਇਸੇ ਤਰ੍ਹਾਂ ਤੁਸੀਂ ਸਾਡੀਆਂ ਆਉਣ ਵਾਲੀਆਂ ਵੀਡੀਓ ਨੂੰ ਵੇਖਣ ਲਈ ਚੈਨਲ ਪੇਜ ਜ਼ਰੂਰ ਫੋਲੋ ਕਰਿਓ, ਸਬਸਕ੍ਰਾਈਬ ਕਰਿਓ ਜੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਅਤੇ ਆਪਾਂ ਮਿਲਦੇ ਹਾਂ ਅਗਲੀ video ਦੇ ਨਾਲ ਜੀ। ਧੰਨਵਾਦ।